ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਵਿੱਚ। ਤੇ ਅੱਜ ਬਲੌਗ ਤਾਂ ਨਹੀਂ, ਬਸ ਊਈਓ ਲਟਰ ਫੰਗੀ ਹੋ ਬਲੌਗ ਕਰ ਰਹੇ ਹਾਂ 7:30 ਰਾਤ ਦੇ ਸ਼ੁਰੂ। ਦਿਨ 'ਚ ਤਾਂ ਆਪਣਾ ਟਾਈਮ ਨਹੀਂ ਹੁੰਦਾ। ਆ ਬੰਦੇ ਸਪੈਸ਼ਲ ਚੱਕ ਕੇ ਲੈ ਕੇ ਆਉਂਦੇ ਨੇ ਆਪਾਂ ਬਲੌਗ ਲਈਓ। ਤੇ ਇੱਕ ਉਹ ਬੈਠਾ ਬੰਦਾ, ਇੱਧਰ ਫਿਰਦੇ ਨੇ ਉਸਤਾਦ ਜੀ। ਤੇ ਲਓ ਜੀ, ਆਪਣੀ ਜਿਹੜੀ OlA S1X ਉਹਦਾ ਟੁੱਟ ਗਿਆ ਸੀ ਸਟੈਂਡ।
ਆਪਣੀ ਓਲਾ ਗੱਡੀ ਦਾ।
ਇੱਕ ਅੰਕਲ ਵਿੱਚ ਗੱਡੀ ਮਾਰ ਗਿਆ ਸੀ ਖੜੀ ਰਹੀ, ਸਟੈਂਡ ਟੁੱਟ ਗਿਆ ਸੀ। ਤੇ ਆਪਾਂ ਕੱਲ ਕੀਤਾ ਸੀ Amazon ਤੋਂ ਆਰਡਰ ਤੇ ਅੱਜ ਪਹੁੰਚ ਗਿਆ ਉਹ। ਤੇ ਸਟੈਂਡ ਵੀ ਤੁਹਾਨੂੰ ਦਿਖਾਉਂਦੇ ਆ। ਸਟੈਂਡ ਕਿੱਥੇ ਗਿਆ ਭਾਈ? ਤੇ ਲਓ ਜੀ, ਆਹ ਸਟੈਂਡ ਆਇਆ ਆਨਲਾਈਨ। ਇਹ ਆਪਾਂ ਨੂੰ 650 ਦਾ ਪੈ ਗਿਆ ਵਨ ਡੇ ਡਿਲੀਵਰੀ 'ਚ। ਕੱਲ ਆਰਡਰ ਕੀਤਾ ਸੀ, ਅੱਜ ਆਪਣੇ ਕੋਲ ਪਹੁੰਚ ਗਿਆ। ਤੇ ਕੁਆਲਿਟੀ ਬਹੁਤ ਵਧੀਆ। ਇਹ ਮੈਟਲ ਦਾ ਜਿਹੜਾ ਪਹਿਲਾਂ ਲੱਗਿਆ ਸੀ ਉਹ ਤਾਂ ਉੱਦਾਂ ਹੀ ਸੀ ਜਿਹੜਾ ਓਲਾ ਵਾਲੇ ਲਾ ਕੇ ਦਿੰਦੇ ਨੇ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਫਿੱਟ ਤੇ ਦਿਖਾਉਂਦੇ ਹਾਂ ਤੁਹਾਨੂੰ ਵੀ। ਤੇ ਲਓ ਜੀ, ਹੁਣ ਕਰਦੇ ਹਾਂ ਆਪਾਂ ਸਟੈਂਡ ਫਿੱਟ। ਤੇ ਆਹ ਐਲ ਕੀ ਆਪਾਂ ਇਹ ਪਹਿਲਾਂ ਹੀ ਆਪਣੀਆਂ ਲਿਆਂਦੀ ਆ ਤੀ।
ਪਤਾ ਨਹੀਂ ਜੀ ਕਦ ਕਰੂਗਾ।
ਤੇ
ਮੈਂ ਠੰਡ 'ਚ ਖੜਾਤੀ ਪਹਿਲਾਂ ਹੀ।
ਇਹ ਆਪਾਂ ਕੱਲ ਦੀ ਉਰੇ ਲਾਈ ਹੋਈ ਆ। ਆ ਬੰਦਾ ਬਿਆਨ ਦੇ ਰਿਹਾ। ਹੁਣ ਦੇਖੋ, ਕੱਲ ਸਟੈਂਡ ਟੁੱਟਿਆ, ਇਹਦਾ ਲੋਕਲ ਮਿਲ ਵੀ ਨਹੀਂ ਰਿਹਾ। ਹੁਣ ਇਹੋ ਜਿਹਾ ਮਕੈਨਿਕ ਮਿਲ ਜੂ ਬੰਦੇ ਨੂੰ ਵੀ
ਲੋਕਲ ਅਸੀਂ ਪਤਾ ਹੀ ਨਹੀਂ ਕਰਿਆ ਜੀ।
ਵਿਦਇਨ 36 ਆਵਰਸ ਸਰਵਿਸ ਮਿਲ ਰਹੀ ਆ। ਲੋਕਲ ਮਕੈਨਿਕ ਨੇ ਕਰ ਲਿਆ ਸੀ ਨਾ ਪਤਾ।
ਕਰ ਲਿਆ ਸੀ ਮਕੈਨਿਕ ਨੇ ਜੀ।
ਲੋਕਲ ਮਿਲ ਨਹੀਂ ਰਿਹਾ, ਉਹ ਇੰਨੀ ਸੋਹਣੀ ਕੁਆਲਿਟੀ ਇਹਨੂੰ ਸਟੈਂਡ ਦੀ ਲਿਆ ਕੇ ਦਿੱਤੀ ਆ ਜੀ।
ਹੁਣ ਜੇ ਲਾ ਕੇ ਦਊ ਤਾਂ ਜੀ।
ਤੇ ਹੁਣ ਲਾਉਂਦੇ ਤੁਹਾਨੂੰ ਦਿਖਾਉਂਦੇ ਆ, ਇਹ ਤੋਂ ਫਿਰ ਪੇਮੈਂਟ ਵੀ ਕਰਾਵਾਂਗੇ।
ਆਹੋ, ਇਹਨੂੰ ਦਿੰਨੀ ਆ ਡਬਲ ਤੋਂ
ਤੇ ਆਹ ਵਿਚਾਰੀ ਖੜੀ ਆ ਇਹ ਕੱਲ ਦੀ ਪੱਲੀਆ ਪਾਈ ਉੱਤੇ। ਤੇ ਚਲੋ ਪਹਿਲਾਂ ਚੱਕ ਲਈਏ ਇਹਨੂੰ, ਫੇਰ ਮਿਲਦੇ ਆ।
ਮੇਰੇ ਤੋਂ ਨਹੀਂ ਫਾਇਦਾ, ਭਾਜੀ ਤੋਂ ਫਾਇਦਾ ਪੇਮੈਂਟ।
ਲਓ ਜੀ, ਆਹ ਦੇਖੋ, ਆ ਕੱਲ ਆ ਮਕੈਨਿਕਾਂ ਨੇ ਮਕੈਨਿਕੀ ਕੀਤੀ ਹੋਈ ਇਹਨੂੰ ਸਟਾਰਟ ਕਰਨ ਲਈ ਹੈ, ਕਿਉਂਕਿ ਸੈਂਸਰ ਆ ਇਹਦਾ, ਸਟੈਂਡ ਤੋਂ ਬਿਨਾਂ ਸਟਾਰਟ ਨਹੀਂ ਹੁੰਦੀ। ਇਹ ਆ ਮਕੈਨਿਕਾਂ ਨੇ ਮਕੈਨਿਕ ਕੀਤੀ ਹੋਈ, ਇਟਲੀ 'ਚ ਦਿਖਾ ਰਹੇ ਨੇ ਆਪਣੀ ਮਕੈਨਿਕੀ ਵੀ। ਖਾਨੀ ਕੋਈ ਉੱਥੇ ਫੋਰਮੈਨੀ ਦਾ ਜੌਬ ਮਿਲ ਜੂ।
ਜੋ ਵੀ ਮਿਲ ਜੂਗੀ, ਕੀ ਪਤਾ ਹੁੰਦਾ ਗੁਰਵਿੰਦਰ, ਦਿਖਾ ਦਿਓ ਸਾਰਿਆਂ ਨੂੰ।
ਤੇ ਮਕੈਨਿਕੀ ਦੇਖੋ,
ਜੇ ਕੋਈ ਮਸ਼ੀਨਾਂ ਮਸ਼ੀਨਾਂ ਸਵਾਰਨੀਆਂ ਤਾਂ ਸਾਨੂੰ ਸੱਦ ਲੈਣ।
ਬਾਹਲੀ ਖਤਰਨਾਕ ਮਕੈਨਿਕ ਆ, ਕੱਢ ਕੇ ਸੂਟ ਦਾ ਨਾਲਾ ਹੀ ਬੰਨਿਆ ਪਿਆ,
ਲਾਲ ਸੂਟ ਦਾ ਵੀ ਨੀ, ਮੰਮੀ ਦਾ ਨਵਾਂ ਗੁੱਛਾ ਵਾਲਾ ਲਿਆਂਦਾ ਹੋਇਆ ਸੀ, ਅਸੀਂ ਉਹੀ ਲਪੇਟਤਾ ਗੁੱਸਾ।
ਗੁੱਚੇ ਚੋਂ ਨਾਲਾ ਕੱਢ ਕੇ ਬੰਨਿਆ ਪਿਆ ਜੀ। ਦੇਖੋ ਆਹ ਸਟੈਂਡ ਇਹਦਾ, ਇਹ ਓਲਾ ਵਾਲਿਆਂ ਦੀ ਇਹ ਗਲਤ ਗੱਲ ਹੈ, ਇਹ ਕੁਆਲਿਟੀ ਵਧੀਆ ਨਹੀਂ ਦਿੱਤੀ ਇਹਨਾਂ ਨੇ।
ਆਏ ਤੈਨੂੰ ਮੰਮੀ ਦੀ ਗੱਲ ਦੱਸਾਂ, ਮੰਮੀ ਕਹੀ ਜਾਵੇ ਖਿੱਚ ਕੇ ਬੰਨੋ, ਖਿੱਚ ਕੇ ਬੰਨੋ, ਤੇ ਅਸੀਂ ਬੰਨੀ ਜਾਈ। ਕਹਿੰਦੀ ਆ ਕੀ ਲਈ ਬੈਠੇ? ਨਹੀਂ ਬੂ, ਮੇਰੇ ਨਾਲ ਹੀ ਕਹਿੰਦੀ।
ਇਹ ਨਾਲੇ ਨਾਲੇ ਸਟੈਂਡ ਬੰਨਤਾ ਜੀ।
ਹੋਰ
ਤੇ ਚਲੋ ਜੀ, ਹੁਣ ਆਪਾਂ ਕਰੀਏ ਇਹਨੂੰ ਉੱਥੇ ਚਾਨਣ ਚ ਲਾ ਕੇ ਕਰੀਏ ਫਿੱਟ ਤੇ ਫਿਰ ਮਿਲਦੇ ਆ।
ਇਹਨਾਂ ਦੇ ਆਹ ਸਟੈਂਡ
ਅੱਗੇ ਹੋਏ ਨੇ ਮਕੈਨਿਕ ਜਿਨ੍ਹਾਂ ਨੇ ਕੱਲ ਫਿੱਟ ਕੀਤਾ ਸੀ, ਇਹ ਉਹੀ ਬੁਲਾਏ ਨੇ ਆਪਾਂ ਵੀ ਅਨਫਿੱਟ ਕਰੋ, ਅਨਫਿੱਟ ਕਰੋ ਵੀ ਉਹਨੇ ਨੂੰ।
ਇਹ ਖੁੱਲਦਾ ਬਹੁਤ ਔਖਾ ਜੀ। ਤਾਂ ਕੈਂਚੀਆਂ ਬਲੇਡਾਂ ਨਾਲ ਖੁੱਲੂਗਾ ਜੀ, ਬੜਾ ਆਪਰੇਸ਼ਨ ਕਰਨਾ ਪੈਣਾ।
ਉਹ ਜਿਹੜਾ ਮਕੈਨਿਕ ਦੂਜਾ ਸੀ ਤੇਰੇ ਨਾਲ, ਉਹਨੂੰ ਬੁਲਾ।
ਉਹ ਜੀ ਅਰਜੈਂਟ ਆਪਰੇਸ਼ਨ ਤੇ ਗਿਆ ਹੋਇਆ, ਅੰਦਰ ਭਾਂਡਿਆਂ ਦਾ ਆਪਰੇਸ਼ਨ ਚੱਲ ਰਿਹਾ ਜੀ।
ਇਹ ਦੂਜਾ ਮਕੈਨਿਕ ਵੀ ਤੁਹਾਨੂੰ ਜਲਦੀ ਉਹ ਮਿਲਾਉਂਦੇ ਆ ਜੀ, ਕਿਹਨੇ ਇਹ ਫਿੱਟ ਕੀਤਾ ਤੀ।
ਉਹ ਆ ਗਿਆ, ਆ ਗਿਆ।
ਉਹ ਆ ਗਿਆ, ਆ ਗਿਆ, ਦੂਜਾ ਮਕੈਨਿਕ ਆ ਗਿਆ ਭਾਈ। ਉਹ ਢੋਲੀਆਂ ਚੱਕੀ ਫਿਰਦਾ ਆਲੇ ਤਾਂ। ਮਿਲਾਉਂਦੇ ਆ ਉਹਦੇ ਨਾਲ ਵੀ ਤੁਹਾਨੂੰ ਬਾਅਦ ਚੋਂ। ਚੱਲਦੀ ਆ। ਤੇ ਲਓ ਜੀ, ਆਹ ਇਹਦਾ ਪਹਿਲਾਂ ਵਾਲਾ ਸਟੈਂਡ ਤੀ ਜਿਹੜਾ ਜਮਾਂ ਹੀ ਕੁਆਲਿਟੀ ਇਹਨਾਂ ਦੀ ਲੋ ਆ, ਇਹ ਗਲਤ ਗੱਲ ਹੈ ਇਹਨਾਂ ਦੀ ਓਲਾ ਵਾਲੇ ਨਾ, ਨਾ ਇਹਨੂੰ ਵੈਲਡਿੰਗ ਹੋ ਸਕਦੀ ਹੈ, ਜਮਾਂ ਹੀ ਲੋ, ਫੁੱਦੂ ਕੁਆਲਿਟੀ ਆ। ਤੇ ਇੱਕ ਆਹ ਸਟੈਂਡ ਆ, ਇਹ ਬਹੁਤ ਵਧੀਆ Amazon ਤੋਂ ਆਰਡਰ ਕੀਤਾ ਤੇ ਬਹੁਤ ਵਧੀਆ ਸਟੈਂਡ ਆ ਇਹ।
ਆ ਕਹਿਣਾ ਜ਼ਰੂਰੀ ਸੀ।
ਤੇ ਇਹਨਾਂ ਨੇ ਇੱਕ ਆਹ ਨਾਲ ਦਿੱਤਾ ਹੋਇਆ ਥੋੜਾ, ਜਿਵੇਂ ਉਹ ਬੰਨ ਕੇ ਮਕੈਨਿਕ ਆਪਣੇ ਬੰਨ ਕੇ ਚਲਾਉਂਦੇ ਸੀ ਨਾ, ਇਹ ਨਾਲ ਛੋਟਾ ਜਿਹਾ ਉਹ ਦਿੱਤਾ, ਇਹਨੂੰ ਸੈਂਸਰ ਤੇ ਲਾ ਕੇ ਇਦਾਂ ਲੱਗ ਜਾਂਦਾ ਇਹ ਸੈਂਸਰ ਤੇ। ਹੁਣ ਅਸੀਂ ਲਾ ਕੇ ਦੇਖਿਆ ਸੀ, ਉਹਦੇ ਨਾਲ ਫਿਰ ਸਕੂਟਰੀ ਆਪਣੀ ਚੱਲਦੀ ਰਹਿ ਜਾਂਦੀ ਆ, ਤੇ ਨਹੀਂ ਸਟੈਂਡ ਤੋਂ ਬਿਨਾਂ ਉਹ ਚੱਲਦੀ ਨਹੀਂ, ਆਨ ਨਹੀਂ ਹੁੰਦੀ। ਤੇ ਚਲੋ ਹੁਣ ਕਰਦੇ ਆ ਇਹਨੂੰ ਫਿੱਟ ਤੇ ਫੇਰ ਦਿਖਾਉਂਦੇ ਆ ਤੁਹਾਨੂੰ।
ਮੈਂ ਪੂਰੇ ਇੱਕ ਦਿਨ ਨਾ 2 ਦਿਨਾਂ ਬਾਅਦ ਸਕੂਟਰੀ ਨੂੰ ਮਿਲੀ ਆ ਜੀ ਤੇ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ।
ਹੁਣ ਇਹਨੇ ਚਲਾਉਣੀ ਭੁੱਲ ਜਾਣਾ ਜੀ, ਸਿਆਪਾ ਕਿਹੜਾ ਇੱਕ ਆ, ਇਹਨੇ ਖੇਤ ਖੂਤ ਚ ਵਾੜ ਦੇਣੀ ਆ।
ਮੈਂ ਉੱਥੋਂ ਚਲਾ ਕੇ ਲੈ ਕੇ ਆਈ ਆ ਇੱਥੇ ਤੱਕ। ਓਕੇ,
ਉਹ ਫਿਰ ਉੱਥੇ ਹੀ ਚਲਾ ਕੇ ਲੈ ਕੇ ਆਈ ਆ, ਬਾਹਰ ਤਾਂ ਨਹੀਂ ਕੱਢੀ।
ਉਹ ਪਹਿਲਾਂ ਵੀ ਇਹਨੂੰ ਮੈਂ ਕਿਹਾ ਜੀ ਵੀ ਜੇ ਮੂੰਹ ਨਹੀਂ ਚੱਲਦਾ ਗੱਲ ਚੱਜ ਦੀ ਕਰ ਲਈਦੀ ਆ। ਇਹ ਕਿੱਧਰ ਦਾ ਮੇਰਾ ਐਕਸੀਡੈਂਟ ਕਰਾਉਂਦਾ, ਇਹਨੇ ਫਿਰ ਸਕੂਟਰੀ ਤੇ ਕਰਾਤਾ ਹੁਣ।
ਮੂੰਹ ਤਾਂ ਚੱਜ ਦਾ, ਮੂੰਹ ਤਾਂ ਚੱਜ ਦਾ, ਤਾਂ ਹੀ ਤਾਂ ਗੱਲ ਨਹੀਂ ਚੱਜ ਦੀ ਕਰਦੇ, ਮੂੰਹ ਚੱਜ ਦਾ।
ਹਾਂ
ਤੇ ਚਲੋ ਜੀ, ਹੁਣ ਕਰਦੇ ਆ ਫਿੱਟ, ਫਿੱਟ ਕਰਕੇ ਦਿਖਾਉਂਦੇ ਆ ਹੁਣ ਤੁਹਾਨੂੰ, ਕਿਉਂਕਿ ਪਤਾ ਨਹੀਂ ਕਿੰਨਾ ਟਾਈਮ ਲੱਗੂ, ਕੀ ਪਤਾ ਅੱਧੀ ਰਾਤ ਲੱਗ ਜਾਵੇ। ਤੇ ਚਲੋ, ਤੇ ਲਓ ਜੀ, ਕਰਤਾ ਆਪਾਂ ਸਟੈਂਡ ਫਿੱਟ।
ਲੈ ਕੇ
ਮਕੈਨਿਕ ਬਾਹਰੋਂ ਵੀ ਬੁਲਾਏ ਗਏ ਸੀ, ਕੁਛ ਦਿਖਾਉਂਦੇ ਆ ਤੁਹਾਨੂੰ। ਸੋਫੀ ਉਰੇ ਆ, ਉਰੇ ਆ ਸੋਫੀ, ਆ ਜਾ, ਉਰੇ ਆ ਜਾ। ਆਹ ਮਕੈਨਿਕ ਬਾਹਰੋਂ ਬੁਲਾਏ ਗਏ ਸੀ, ਇਹਨਾਂ ਨੇ ਪੂਰਨੇ ਪਾਏ ਨੇ। ਆ ਸ਼ੈਲੀ ਡੌਨ ਇਹ ਆਇਆ ਸੀ, ਇੰਗਲੈਂਡ ਤੋਂ ਸਪੈਸ਼ਲ ਮੰਗਾਇਆ ਗਿਆ ਸੀ। ਤੇ ਆ ਇਹ ਯੂਨਾਈਟਿਡ ਸਟੇਟਸ, ਤੇ ਚਲੋ ਜੀ, ਹੋ ਗਿਆ ਸਟੈਂਡ ਫਿੱਟ। ਪੇਮੈਂਟ ਭਾਈ ਹੁਣ ਦੱਸ, ਕੈਸ਼ ਕਿ Google Pay?
Thank you. Bus payment ਹੋ ਗਈ ਜੀ।
ਬਸ।
Thank you ਬੋਲਤਾ।
ਬਸ।
ਜੇ ਤਾਂ ਚੀਟਿੰਗ ਕਰਤਾ ਹੈ ਤੂੰ।
ਨਾ ਜੀ, thank you ਕਹਿਤਾ, ਪੇਮੈਂਟ ਹੋ ਗਈ ਜੀ।
ਨਾ ਵੀ ਨਾ, ਇਹ ਗੱਲ ਨਹੀਂ, ਅਸੀਂ ਖੋਲ ਵੀ ਲੈਣਾ ਹੁਣੇ।
ਐ ਮੈਂ ਕਿਵੇਂ ਖੋਲ ਲੇਗਾ? ਹਾਈ ਕੋਰਟ ਅੰਦਰ ਬੈਠਾ।
ਇੱਧਰ ਮਕੈਨਿਕ ਇੱਕ ਦੂਜੇ ਦੀ ਮਾਲਿਸ਼ ਕਰਦੇ ਹੋਏ। ਉਹ ਫੜਦੀ ਪੂੰਝ ਉਹਨੇ।
ਮਸਤੀ ਚ।
ਮੁੰਡੇ ਲਿਆ ਸੈਂਸਰ ਫੜਾਈ, ਮੈਂ ਇਹਦੇ ਵਿੱਚ ਰੱਖਦਾ।
ਲੈ ਫੜ ਇਹਨੂੰ, ਚਾਹੇ ਵਿੱਚ ਰੱਖਣਾ ਉਹਦੇ ਕਿਤੇ ਲਾ ਦੇ।
ਨਹੀਂ, ਇਹਦੇ ਵਿੱਚ ਓਏ ਹੋਏ, ਓ ਮਾਈ, ਓਏ ਆਪਾਂ ਨੇ ਐਲਕੀਆਂ ਜਿਹੀਆਂ ਮੰਗਾਈਆਂ ਨੇ ਆਹ।
ਹਾਂ, ਨਵੀਆਂ ਤਾਂ ਲੈ ਕੇ ਆਂਦੀ ਅਸੀਂ।
ਆ ਦਿੱਤੀਆਂ ਹੋਈਆਂ ਸੀ ਇਹਨਾਂ ਨੇ, ਖੋਲ ਕੇ ਤਾਂ ਦੇਖਿਆ ਨਹੀਂ ਹੈਗਾ, ਨਵੀਆਂ ਲੈ ਕੇ ਆਂਦੀਆਂ ਨੇ।
ਜਾ ਇਹ ਪੇਡੇ।
ਤੂੰ ਆਪਦਾ ਦਿਮਾਗ ਵੀ ਵਰਤ ਲਿਆ ਕਰ ਵੀ ਹੁੰਦੀਆਂ ਨੇ।
ਤੈਂ ਦੱਸਣਾ ਦੀ ਉਹ ਤਾਂ।
ਲੈ।
ਲੈ।
ਆ ਜਾ ਸਰਿੰਜਾਂ ਰੱਖਦੇ ਆ, ਦੇਖ ਲਓ ਜੀ ਮੇਰੀ ਸਕੂਟਰੀ ਤੇ ਜਾਂ ਸਰਿੰਜਾਂ ਰੱਖੀਆਂ ਨੇ, ਤੈਨੂੰ ਆ ਨਹੀਂ ਪਤਾ ਸੀਗਾ?
ਸਰਿੰਜ ਤਾਂ ਹੁਣ ਸਾਡਾ ਕੰਮੇ ਸਰਿੰਜ ਵਾਲਾ। ਦੱਸ ਆ ਪੈਸੇ ਲਵਾਤੇ ਵਾਧੂ ਦੇ, ਹੁਣ ਕੱਲ ਨੂੰ ਮੋੜ ਕੇ ਆਉਂਦੇ ਆ। ਕੱਲ ਨੂੰ ਪਰ ਲਿਆਂਦੀਆਂ ਤਾਂ ਕਿੰਨੇ ਦੀਆਂ ਹੋਈਆਂ ਨੇ, ਹੁਣ ਮੁੜਦੀਆਂ ਨਹੀਂ। ਖਰਚਾ ਹੁਣ ਅਨਬਾਕਸਿੰਗ ਤਾਂ ਕਰ ਲਈ ਇਹਨਾਂ ਦੀ ਆ।
ਮੁੜਨੀਆਂ ਨਹੀਂ ਹੁਣ।
ਨਾਲੇ ਇਹਨਾਂ ਦਾ ਕੁਆਲਿਟੀ, ਪਰ ਓਲਾ ਵਾਲਿਆਂ ਨੇ ਕੁਆਲਿਟੀ ਕੁਆਲਿਟੀ ਦਾ ਭਾਈ ਪਤਾ ਹੀ ਨਹੀਂ ਕਿਹੋ ਜਿਹੀ ਦਿੱਤੀ ਹੋਊ। ਖੜ ਜੋ, ਹੁਣ ਮੈਨੂੰ ਉਹ ਹੋ ਜਾਣਾ ਜੇ ਜ਼ਿਆਦਾ ਐਲਕੀਆ ਹੋਈ ਆ ਵਿੱਚ। ਨਹੀਂ ਨਹੀਂ, ਵਧੀਆ ਵਧੀਆ ਮੰਗਾ ਲਈ ਆਪਾਂ। ਇਹ ਤਾਂ ਇੱਕ ਐਲਕੀ ਆ, ਇੱਕ ਕੋਈ ਪੇਚ ਖੋਲਣ ਲਈ, ਉਹ ਆਹੀ ਪੇਚ ਖੋਲਣ ਲਈ ਨੇ ਤਾਂ ਡਿੱਗੀ ਵਾਲੀ ਲਗਭਗ ਬੈਟਰੀ ਵਾਲੇ।
ਅੱਛਾ। ਹੂੰ ਹੂੰ ਵੀ ਜੇ ਕੋਈ ਬੈਟਰੀ 'ਚ ਪ੍ਰੋਬਲਮ ਆਉਂਦੀ ਆ।
ਤੇ ਆ ਦੇਖ, ਇਹਨੂੰ ਵੀ ਨਹੀਂ ਲੱਗਦੀ। ਵਧੀਆ ਆਪਾਂ ਮੰਗਾ ਲਈਏ, ਵਧੀਆ ਵਧੀਆ। ਬਚਤ ਰਹਿ ਗਈ, ਬਚਤ ਰਹਿ ਗਈ ਜੀ, ਬਚਤ ਰਹਿ ਗਈ।
ਆਹ ਪਾ ਇਹਦੇ ਵਿੱਚ, ਉਹ ਸੈਂਸਰ ਜਿਹਾ ਵੀ ਇਹਦੇ ਵਿੱਚ ਹੀ ਪਾ ਦੇ, ਆ ਵੀ ਇਹਦੇ ਡਾਕੂਮੈਂਟ ਹੀ ਨੇ ਸਾਰੇ।
ਕਰ ਦੋ ਟੈਸਟ ਡਰਾਈਵ ਤੇ ਚੱਲੇ ਭਾਈ ਮੈਂ ਤੇ ਸ਼ੈਲੀ। ਉਰੇ ਬੈ, ਉਰੇ ਮੂਹਰੇ ਹਿੱਲੀ ਨਾ।
ਤੁਸੀਂ ਤਾਂ ਚੱਲੇ, ਸ਼ੈਲੀ ਪਿੱਛੇ ਦੇਖਦੀ ਆ ਵੀ ਮੈਨੂੰ ਛੱਡ ਚੱਲੇ।
ਸਾਲ ਨਾ ਮਾਰੇ ਹੈ ਉਹ।
ਇੱਕ ਨਹੀਂ ਮਾਰਦੀ, ਪਰ ਇਹਦਾ ਪਤਾ ਕੁਝ ਨਹੀਂ, ਡਰ ਕੇ ਮਾਰਦੀ।
ਕਿਹੜੀ ਹੈ ਇਹ?
ਸ਼ੈਲੀ ਡਾਊਨ ਆ ਇਹ।
ਇਹਦਾ ਮੂੰਹ ਆਪਣੇ ਕੰਨੀ ਘੁਮਾ ਲਓ।
ਬੱਚਾ ਮੇਰਾ, ਬਾਏ ਬਾਏ। ਇਹ ਭਾਈ ਸਾਡੇ, ਮੈਂ ਹੀ ਪਿਆਰ ਕਰਦਾ ਇਹਨਾਂ ਨੂੰ, ਆ ਮਨਦੀਪ ਹੋਣੀ ਨਹੀਂ ਕਰਦਾ।
ਅੱਛਾ ਜੀ।
ਤੇ ਲੈ ਭਾਈ, ਇੱਧਰ ਬੰਦੇ ਤਿਆਰ ਹੋ ਕੇ ਬਹਿ ਗਏ।
ਤਿਆਰ ਬਰ ਤਿਆਰ।
ਸਟੈਂਡ ਸਟੂੰਡ ਆਪਾਂ ਕਸਿਆਂ ਦੇ, ਪੇਮੈਂਟ ਆਪਾਂ ਨੂੰ ਹੋਈ ਨਹੀਂ ਹਲੇ। ਤੇ ਹੁਣ ਉਹ ਮੈਦਾਨ ਤਿਆਰ ਕਰ ਰਹੇ ਨੇ ਬੰਦੇ।
Thank you ਬੋਲਤਾ ਜੀ, thank you.
ਇਹ ਹੁਣ ਮੈਦਾਨ ਲੂਡੋ ਦਾ ਮੈਦਾਨ ਤਿਆਰ ਹੋ ਰਿਹਾ। ਇਹ ਹੁਣ ਤੁਹਾਨੂੰ
ਮੇਰਾ ਦੋਤਾ ਆਇਆ ਜੀ, ਇਹਨੂੰ ਬੜਾ ਚਾਅ ਰਹਿੰਦਾ ਲੂਡੋ ਖੇਡਣ ਦਾ।
ਤੇ ਹੁਣ ਇਹ ਤੁਹਾਨੂੰ ਬਾਅਦ ਚੋਂ ਹੀ ਦਿਖਾਵਾਂਗੇ, ਕਿਉਂਕਿ ਜਿਹੜੇ ਫੋਨ ਤੇ ਲੂਡੋ ਖੇਡਣੀ ਆ ਉਸੇ ਫੋਨ ਤੇ ਵਲੌਗ ਬਣਦਾ। ਇਹ ਹੁਣ ਬਾਅਦ ਚੋਂ ਦਿਖਾਵਾਂਗੇ ਕੌਣ ਜਿੱਤਦਾ।
ਤੁਹਾਨੂੰ ਤਾਸ਼ ਦਿਖਾ ਦਾਂਗੇ ਖੇਲਦੇ।
ਨਹੀਂ ਜੀ, ਬਹੁਤ ਟਾਈਮ ਹੋਇਆ ਵਾ, ਇਹਨੂੰ ਤਾਂ ਕੁਛ ਨਾ ਕੁਛ ਖੇਡੀ ਆ ਨਾ ਲੂਡੋ ਦੀ ਟਾਈਮ ਨੂੰ ਲਾ ਕੇ।
ਇਹਦੀ ਗੱਲਾਂ ਤੇ ਨਾ ਜਾਇਓ, ਇਹ ਤਾਂ ਪੈ ਜੂਗੀ ਜਾਨੂ ਅਸੀਂ।
ਇਹ ਤਾਂ ਪਈ
ਇਹਨੂੰ ਦੱਸੋ ਵੀ ਇਹ ਕੌਣ ਹੁੰਦੀ ਆ ਜੀ, ਇਹਨੂੰ ਪੁੱਛਿਆ ਵੀ ਕਿਹਨੂੰ ਬੋਲ ਰਿਹਾ ਇਹ, ਨਾਲੇ ਇਹਨੂੰ ਕਿਹੋ ਵੀ।
ਅਰਸੀ ਬਾਵਰੇ ਨੂੰ।
ਤੂੰ ਮੇਰੀ ਛੋਟੀ ਭੈਣ ਆ।
ਹਾਂ, ਮੈਂ ਇਹਦੀ ਛੋਟੀ ਭੈਣ ਆ ਜੀ।
ਮੈਂ ਕੀ ਆ?
ਤੂੰ ਉਹ ਤਾਂ ਮੇਰੇ ਤੋਂ ਵੀ ਛੋਟੀ।
ਵੱਡੀ ਭੈਣ।
ਵੱਡੀ ਭੈਣ।
ਆਹ ਕੌਣ?
ਇਹ ਵਿਚਕਾਰਲੀ ਭੈਣ।
ਉਸ ਤੋਂ ਵੀ ਛੋਟੀ।
ਕਹਿਣਗੇ ਬੱਤੇ ਪਤਾ ਜਮਾਂ ਹੀ ਅਕਲ ਨਹੀਂ ਵੀ ਉਹ ਇੰਨੀਆਂ ਗੱਲਾਂ ਮਾਰਦਾ।
ਹਾਂ।
ਮੈਂ ਤਾਂ ਗੱਲਾਂ ਮਾਰਦਾ ਹੀ ਰਹਿਣਾ।
YouTube family ਕਹੂ ਪਤਾ ਜਮਾਂ ਹੀ ਅਕਲ ਨਹੀਂ।
ਹੈਗੀ ਆ। ਮੈਂ ਸਤਿ ਸ੍ਰੀ ਅਕਾਲ ਜੀ ਭੁੱਲ ਗਿਆ ਸੀ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ ਸਾਰਿਆਂ ਨੂੰ।
ਸਭ ਨਹੀਂ ਬੋਲਦੀ।
My name is Gurfateh.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, YouTube family ਨੂੰ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸਕੂਲ ਦਾ ਨਾਮ ਵੀ ਦੱਸ ਦੇ ਹੁਣ।
ਐਂ ਕਹੀ ਜਾਂਦੇ
ਸਕੂਲ ਦਾ ਨਾਮ British Convent School, roll number 4।
ਲੈ
ਕਲਾਸ।
ਚਲੋ ਵੀ ਲਿਆਓ।
ਬਸ ਇੰਨਾ ਕੀ ਆ ਜਿਹੜਾ ਆਉਂਦਾ ਜੀ।
ਤੇ ਚਲੋ ਜੀ, ਹੁਣ ਖੇਲ ਲਈਏ ਲੂਡੋ ਤੇ ਫਿਰ ਮਿਲਦੇ ਆ।